आवाज दो, हम एक हैं। आवाज दो, हम एक हैं। ਪੀਸੀਐਮਐਸ ਐਸੋਸੀਏਸ਼ਨ ਏਕਤਾ ਜਿੰਦਾਬਾਦ। ਡਾਕਟਰ ਏਕਤਾ ਜਿੰਦਾਬਾਦ।
ਪੀਸੀਐਮਐਸ ਐਸੋਸੀਏਸ਼ਨ ਪੰਜਾਬ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਵੱਲੋਂ ਜਿਹੜੀ ਹੈ ਹੜਤਾਲ ਕੀਤੀ ਗਈ ਹੈ। ਪਠਾਨਕੋਟ ਦੀ ਜੇ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਡਾਕਟਰ ਜਿਹੜੇ ਨੇ ਹੜਤਾਲ ਤੇ ਬੈਠੇ ਨੇ। ਉਹਨਾਂ ਵੱਲੋਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜੀ ਹੈ ਹੜਤਾਲ ਕੀਤੀ ਗਈ ਹੈ। ਉਹਨਾਂ ਦੀ ਮੁੱਖ ਮੰਗਾਂ ਜਿਹੜੀਆਂ ਨੇ ਉਹ ਸਰਕਾਰੀ ਹਸਪਤਾਲ ਨੂੰ ਬਚਾਉਣ ਵਾਸਤੇ, ਪੁਰਾਣੇ ਲੋਕ ਵਿਰੋਧੀ ਫੈਸਲੇ ਵਾਪਸ ਕਰਨ ਵਾਸਤੇ, ਸਿਹਤ ਕਰਮਚਾਰੀਆਂ ਨੂੰ ਸੁਰੱਖਿਅਤ ਮਾਹੌਲ ਦੇਣ ਵਾਸਤੇ ਤੇ ਸਿਹਤ ਵਿਭਾਗ ਦੀਆਂ ਪੱਕੀਆਂ ਭਰਤੀਆਂ ਕਰਨ ਵਾਸਤੇ ਤੇ ਤਰੱਕੀਆਂ ਬਹਾਲ ਕਰਨ ਵਾਸਤੇ ਜਿਹੜੀ ਆ ਮੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਵੱਲੋਂ ਹੜਤਾਲ ਤੋਂ ਬਾਅਦ ਕਾਫੀ ਲੋਕ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਜਿਹੜੇ ਦੂਰ ਦੂਰ ਤੋਂ ਆਏ ਨੇ, ਉਹਨਾਂ ਨੂੰ ਓਪੀਡੀ ਨਾ ਹੋਣ ਦੇ ਚਲਦਿਆਂ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਾਂ ਇਸ ਹੜਤਾਲ ਤੋਂ ਬਾਅਦ ਡਾਕਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਆਏ ਹੋਏ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਡਾਕਟਰਾਂ ਦਾ ਆਪਣੀ ਮੰਗਾਂ ਨੂੰ ਲੈ ਕੇ ਤੇ ਕੀ ਕਹਿਣਾ ਲੋਕਾਂ ਦਾ ਉਹਨਾਂ ਨੂੰ ਆਈਆਂ ਪਰੇਸ਼ਾਨੀਆਂ ਨੂੰ ਲੈ ਕੇ।
ਅੱਜ ਇੱਥੇ ਸਿਵਲ ਹਸਪੀਟਲ ਪਠਾਨਕੋਟ ਵਿੱਚ ਅਸੀਂ ਸਾਰੇ ਪੀਸੀਐਮਐਸ ਡਾਕਟਰਸ ਨੇ ਫਸਟ ਹਾਫ 8 ਵਜੇ ਤੋਂ ਲੈ ਕੇ 11 ਵਜੇ ਤੱਕ ਓਪੀਡੀ ਸੇਵਾਵਾਂ ਬੰਦ ਕਰਕੇ ਸਟ੍ਰਾਈਕ ਕਰ ਰਹੇ ਹੈਗੇ ਹਾਂ। ਤੇ ਸਾਡੀਆਂ ਮੇਨ ਮੰਗਾਂ ਇਹ ਹੈਗੀਆਂ ਕਿ ਸਾਨੂੰ ਸਭ ਤੋਂ ਪਹਿਲਾਂ ਇੱਥੇ ਸਿਕਿਉਰਿਟੀ ਦਿੱਤੀ ਜਾਵੇ। ਸਿਵਲ ਹਸਪੀਟਲ ਪਠਾਨਕੋਟ ਦੇ ਵਿੱਚ ਸਿਕਿਉਰਿਟੀ ਸੇਵਾਵਾਂ, ਪੱਕੀਆਂ ਸਿਕਿਉਰਿਟੀ ਸੇਵਾਵਾਂ ਸਾਨੂੰ ਮਿਲਣੀਆਂ ਚਾਹੀਦੀਆਂ। 60 ਤੋਂ 70% ਇੱਥੇ ਫੀਮੇਲ ਸਟਾਫ ਕੰਮ ਕਰਦਾ ਹੈ, ਜਿਹੜੇ ਕਿ ਈਵਨਿੰਗ ਡਿਊਟੀਆਂ ਕਰਦੇ ਆ, ਨਾਈਟ ਡਿਊਟੀਆਂ ਕਰਦੇ ਆ, ਤੇ ਉਹਨਾਂ ਦੀ ਸੇਫਟੀ ਦਾ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ। ਸਾਨੂੰ ਰਿਟਨ ਦੇ ਵਿੱਚ ਸਿਕਿਉਰਿਟੀ ਸੇਵਾਵਾਂ ਦੀ ਉਪਲਬਧੀ ਸਾਨੂੰ ਇੱਥੇ ਚਾਹੀਦੀ ਹੈਗੀ ਹੈ। ਤੇ ਦੂਸਰਾ, ਸਾਡੀ ਦੂਸਰੀ ਮੰਗ ਹੈਗੀ ਹੈ ਕਿ ਸਾਡੀ ਏਸੀਪੀ ਬਹਾਲ ਕੀਤਾ ਜਾਵੇ। ਸਾਡੀਆਂ ਤਰੱਕੀਆਂ ਜਿਹੜੀਆਂ ਸਰਕਾਰ ਨੇ ਰੋਕ ਕੇ ਰੱਖੀਆਂ ਹੈਗੀਆਂ, ਸਾਨੂੰ ਉਹਦੇ ਤੇ ਸਾਨੂੰ ਰਿਟਨ ਨੋਟੀਫਿਕੇਸ਼ਨ ਚਾਹੀਦੀ ਹੈਗੀ ਹੈ। ਔਰ ਤੀਸਰੀ ਸਾਡੀ ਡਿਮਾਂਡ ਹੈਗੀ ਹੈ ਕਿ ਪੱਕੀਆਂ ਤੈਨਾਤੀਆਂ ਡਾਕਟਰਾਂ ਦੀਆਂ ਨਿਕਲਣੀਆਂ ਚਾਹੀਦੀਆਂ ਹੈਗੀਆਂ, time to time regular basis ਤੇ ਨਿਕਲਣੀਆਂ ਚਾਹੀਦੀਆਂ, ਤਾਂ ਕਿ ਡਾਕਟਰ ਸਰਕਾਰੀ ਸੇਵਾਵਾਂ ਦੇ ਸਕਣ ਲੋਕਾਂ ਨੂੰ।
ਸਾਡੀ ਜਿਹੜੀ ਸਰਕਾਰ ਨੂੰ ਅਪੀਲ ਸੀਗੀ ਸਾਡੀ ਮੰਗਾਂ ਪ੍ਰਤੀ, ਉਹ ਸਰਕਾਰ ਨੇ ਥੋੜਾ ਢਿੱਲਾ ਰਵੱਈਆ ਅਪਣਾਇਆ ਹੋਇਆ ਹੈ। ਇਸ ਕਰਕੇ ਜਿਹੜੀ ਆਪਾਂ ਸਟ੍ਰਾਈਕ ਪਹਿਲੇ ਫੁੱਲ ਡੇ ਕਰਨੀ ਸੀ 6 ਘੰਟੇ, ਤੇ ਲੋਕਾਂ ਦੀ ਜਿਹੜੀ ਹੈ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜੀ ਆਪਾਂ ਸਟ੍ਰਾਈਕ ਹੈਗੀ ਆ ਉਹ 6 ਘੰਟੇ ਜਗ੍ਹਾ ਆਪਾਂ ਸਿਰਫ 3 ਘੰਟੇ ਹੀ ਕਰ ਰਹੇ ਹਾਂ, ਮੀਨਸ ਹਾਫ ਡੇ ਕਰ ਰਹੇ ਹਾਂ। ਇਸ ਤੋਂ ਬਾਅਦ 11 ਵਜੇ ਜਿਹੜੀ ਸਟ੍ਰਾਈਕ ਸਾਡੀ ਖਤਮ ਹੋ ਜਾਏਗੀ ਅੱਜ ਦੇ ਦਿਨ, ਤੇ 11 ਵਜੇ ਤੋਂ ਬਾਅਦ ਆਪਾਂ ਸਾਰੇ ਮਰੀਜ਼ ਜਿਹੜੀ ਓਪੀਡੀ ਹੈਗੀ ਉਹ ਪ੍ਰੋਪਰ ਆਪਾਂ ਦੇ ਕੇ ਜਾਵਾਂਗੇ। ਚਾਹੇ ਡਾਕਟਰ ਨੂੰ ਅੱਜ 2 ਦੀ ਬਜਾਏ 3 ਕੀ, 4 ਕੀ, ਸ਼ਾਮ ਦੇ 5 ਵੱਜਣ, ਕੋਈ ਵੀ ਮਰੀਜ਼ ਜਿਹੜਾ ਹੈਗਾ ਬਿਨਾਂ ਟ੍ਰੀਟਮੈਂਟ ਕਰਵਾਏ ਆਪਣੀ ਇੱਥੋਂ ਵਾਪਸ ਨਹੀਂ ਜਾਏਗਾ। ਆਪਾਂ ਆਪਣੀ ਜ਼ਿੰਮੇਵਾਰੀ ਖੂਬ ਸਮਝਦੇ ਹਾਂ ਸਮਾਜ ਪ੍ਰਤੀ, ਮਰੀਜ਼ਾਂ ਪ੍ਰਤੀ, ਤੇ ਉਹਨੂੰ ਆਪਾਂ ਬਖੂਬੀ ਨਿਭਾ ਕੇ ਹੀ ਜਾਵਾਂਗੇ।
ਓਕੇ, ਕੀ ਕਹਿਣਾ ਜੀ ਤੁਹਾਡਾ?
ਜੀ, ਇਸ ਤੋਂ ਇਲਾਵਾ ਸਾਡੀ ਸਰਕਾਰ ਨੂੰ ਇਹ ਵੀ ਅਪੀਲ ਹੈ ਕਿ ਰੀਸੈਂਟਲੀ ਤੁਸੀਂ ਦੇਖਿਆ ਕੋਲਕਾਤਾ ਇਨਸੀਡੈਂਟ ਹੋਇਆ ਹੈਗਾ ਇੰਨਾ ਵੱਡਾ ਇੰਡੀਆ 'ਚ ਨਾ, ਤੇ ਉਸ ਤੋਂ ਇਲਾਵਾ ਵੀ ਪੰਜਾਬ ਵਿੱਚ ਵੀ ਲਾਸਟ ਮੰਥ 36 ਇੰਸੀਡੈਂਟਸ ਹੋ ਚੁੱਕੇ ਨੇ of violence against doctors and health care workers। ਤੇ ਇਸ ਮੰਥ ਵੀ ਵਿਦਇਨ 10 ਡੇਜ਼ ਹੀ, 10 ਦਿਨਾਂ ਵਿੱਚ ਹੀ 13 ਇੰਸੀਡੈਂਟ, ਇਵਨ 14, ਪਰਸੋਂ ਵੀ ਇੱਕ ਹੋਇਆ, ਨੰਗਲ ਹੋਇਆ ਡੈਮ ਤੇ। ਤੇ ਸਾਰੇ ਪੰਜਾਬ 'ਚ 10 ਦਿਨ 'ਚ 14 ਇੰਸੀਡੈਂਟ ਹੋ ਚੁੱਕੇ ਨੇ, ਜਿਹਦੇ ਵਿੱਚ ਕਿ ਜਿਹੜੇ ਪੇਸ਼ੈਂਟਸ ਆ, ਉਹਨਾਂ ਦੇ ਅਟੈਂਡੈਂਟਸ ਹੁੰਦੇ ਨੇ, ਉਹ ਡਾਕਟਰਾਂ ਦੇ ਪ੍ਰਤੀ ਜਿਹੜਾ ਆਪਣਾ ਵਾਇਲੈਂਸ ਜਿਹੜੀ ਉਹ ਕਰਦੇ ਨੇ, ਚਾਹੇ ਵਰਬਲ ਹੋਏ ਜਾਂ ਫਿਜ਼ੀਕਲ ਹੋਏ ਜਾਂ ਕਿਸੇ ਵੀ ਫਾਰਮ 'ਚ ਹੋਏ। ਤੇ ਸਾਡੀ ਸਰਕਾਰ ਨੂੰ ਇਹ ਅਪੀਲ ਸੀਗੀ ਤੇ ਸਰਕਾਰ ਨੇ ਸਾਨੂੰ ਇਹਦਾ ਆਸ਼ਵਾਸਨ ਦਿੱਤਾ ਹੈ ਕਿ 9 ਸਤੰਬਰ ਤੱਕ, ਜਿਹੜੀ ਕਿ ਉਹ ਅੱਜ ਤਰੀਕ ਹੈ, ਕਿ 9 ਸਤੰਬਰ ਤੱਕ ਤੁਹਾਨੂੰ ਆਪਾਂ ਜਿਹੜੀ ਸਿਕਿਉਰਿਟੀ ਹੈਗੀ ਆ, ਪੁਖਤਾ ਇੰਤਜ਼ਾਮ ਕਰਕੇ ਮੁਹੱਈਆ ਕਰਾਵਾਂਗੇ। ਪਰ ਫਿਲਹਾਲ ਗਰਾਊਂਡ ਰਿਐਲਿਟੀ ਤੇ ਸਾਨੂੰ ਲੱਗ ਨਹੀਂ ਰਿਹਾ ਕਿ ਵੀ ਇਹਦੇ ਪੁਖਤਾ ਇੰਤਜ਼ਾਮ ਹੋਏ ਨੇ। ਤੇ ਸਾਡੀ ਸਰਕਾਰ ਨੂੰ ਦੁਬਾਰਾ ਅਪੀਲ ਹੈ ਕਿ ਸਿਕਿਉਰਿਟੀ ਇਸ਼ੂ ਵੀ ਇਹ ਬਹੁਤ ਮੇਜਰ ਇਸ਼ੂ ਹੈਗਾ। ਬਹੁਤ ਚੰਦ ਲੋਕ ਹੁੰਦੇ ਆ, ਮੈਜੋਰਟੀ 70% ਫੀਮੇਲਸ ਹੀ ਕੰਮ ਕਰਦੀਆਂ ਨੇ ਸਾਡੇ ਹੈਲਥ ਡਿਪਾਰਟਮੈਂਟ 'ਚ। ਸਾਡੀ ਰਿਕੁਐਸਟ ਹੈ ਕਿ ਇਸ ਸਿਕਿਉਰਿਟੀ ਇਸ਼ੂ ਨੂੰ ਪ੍ਰਾਇਮਰੀ ਤੌਰ ਤੇ ਲੈ ਕੇ ਇਸ ਤੋਂ ਉੱਪਰ ਪੂਰਾ ਵਰਕਅਪ ਕਰਕੇ ਜਲਦੀ ਤੋਂ ਜਲਦੀ ਜਿਹੜੀ ਹੈ ਸਾਨੂੰ ਸਿਕਿਉਰਿਟੀ ਦਿੱਤੀ ਹੈ, ਤਾਂ ਜੋ ਆਪਾਂ ਅੱਛੇ ਤਰੀਕੇ ਨਾਲ ਆਪਣਾ ਕੰਮ ਕਰੀਏ ਤੇ ਲੋਕ ਸੇਵਾ ਅੱਛੇ ਤਰੀਕੇ ਨਾਲ ਅਰਪਣ ਕਰ ਸਕੀਏ।
ਮੇਰਾ ਨਾਮ ਡਾਕਟਰ ਦੀਪ ਸਿੰਘ ਹੈ, ਮੈਂ ਜਨਰਲ ਸੈਕਟਰੀ PCM association Pathankot unit. ਅੱਜ ਅਸੀਂ ਸਟੇਟ ਦੀ ਕਾਲ ਦੇ ਉੱਪਰ ਅਸੀਂ ਅੱਜ ਸਟ੍ਰਾਈਕ ਰੱਖੀ ਹੈ, ਸਟ੍ਰਾਈਕ ਦਾ ਆਹਵਾਨ ਕੀਤਾ ਹੈ। ਸਾਡੇ ਮੇਨ ਮੁੱਦੇ ਹੈਗੇ ਆ ਕਿ ਸਰਕਾਰ ਜਿਹੜੀ ਹੈ ਡਾਕਟਰਾਂ ਦੀ ਭਰਤੀ ਨਹੀਂ ਕਰ ਰਹੀ, ਨਵੇਂ ਡਾਕਟਰ, ਜਿਹਦੇ ਨਾਲ ਡਾਕਟਰਾਂ ਦੀ ਕਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਇੱਕ ਇੱਕ ਡਾਕਟਰ ਕੋਲ 100-100 ਮਰੀਜ਼, 200-200 ਮਰੀਜ਼ ਦੇਖਣਾ ਪੈ ਰਿਹਾ। ਦੂਸਰਾ, ਸਰਕਾਰ ਜਿਹੜੀ ਪਹਿਲੇ ਡਾਕਟਰਾਂ ਦੀ ਹੱਲਾਸ਼ੇਰੀ ਵਾਸਤੇ, ਡਾਕਟਰਾਂ ਦੇ ਮਨੋਬਲ ਨੂੰ ਵਧਾਉਣ ਵਾਸਤੇ ਜਿਹੜਾ ਸਾਨੂੰ ਤਰੱਕੀ ਦਿੰਦੀ ਸੀ, ਸਰਕਾਰ ਨੇ ਉਹ ਤਰੱਕੀ ਵੀ ਬੰਦ ਕੀਤੀ ਹੈ। ਸਰਕਾਰ ਦੀ ਇਹਦੇ ਪਿੱਛੇ ਮਨੋਇੱਛਾ ਇਹ ਹੈਗੀ ਹੈ ਕਿ ਤਰੱਕੀ ਨੂੰ ਬੰਦ ਕਰਕੇ ਡਾਕਟਰਾਂ ਦੇ ਮਨੋਬਲ ਨੂੰ ਤੋੜਿਆ ਜਾਵੇ, ਉਹਨਾਂ ਨੂੰ ਹਤਾਸ਼ਾ ਦਿੱਤੀ ਜਾਵੇ ਤਾਂ ਕਿ ਉਹ ਵੀ ਨੌਕਰੀ ਛੱਡਣ ਤੇ ਸਰਕਾਰ ਕੱਲ੍ਹ ਨੂੰ ਇਹ ਕਹਿ ਸਕੇ ਕਿ ਸਾਡੇ ਕੋਲ ਡਾਕਟਰ ਨਹੀਂ ਹੈ, ਤੇ ਸਰਕਾਰ ਉਸ ਤੋਂ ਬਾਅਦ ਇਹ ਕਹੇ ਕਿ ਅਸੀਂ ਹਸਪਤਾਲਾਂ ਨੂੰ ਜਿਹੜਾ ਹੈ ਉਹ ਪ੍ਰਾਈਵੇਟੇਸ਼ਨ ਕਰਨ ਵਾਲੇ ਹਾਂ। ਪ੍ਰਾਈਵੇਟੇਸ਼ਨ ਨੂੰ ਰੋਕਣ ਵਾਸਤੇ ਜਨਤਾ ਦੇ ਹਿੱਤ ਵਿੱਚ ਅੱਜ ਅਸੀਂ ਸਟ੍ਰਾਈਕ ਕਰ ਰਹੇ ਹਾਂ ਤਾਂ ਕਿ ਭਰਤੀ ਕੀਤੀ ਜਾਵੇ ਤੇ ਡਾਕਟਰਾਂ ਦਾ ਜਿਹੜਾ ਬਚਿਆ ਹੋਇਆ ਜਿਹੜਾ ਤਰੱਕੀ ਹੈ ਉਹ ਦਿੱਤੀ ਜਾਵੇ ਤਾਂ ਕਿ ਉਹਦਾ ਮਨੋਬਲ ਵਧ ਸਕੇ।
11 ਵਜੇ ਤੋਂ ਬਾਅਦ ਆਮ ਲੋਕ ਆਏ ਹੋਏ ਨੇ, ਉਹਨਾਂ ਨੂੰ ਦੇਖੋਗੇ ਤੁਸੀਂ?
ਅਸੀਂ ਪਬਲਿਕ ਦੇ ਪੂਰੇ ਨਾਲ ਹੈ, ਇਸ ਲਈ ਸਾਡੀ ਐਮਰਜੈਂਸੀ ਪੂਰੀ ਖੁੱਲ੍ਹੀ ਹੈ। ਜਿੰਨੇ ਮਰੀਜ਼ ਇੱਥੇ ਹੋਣਗੇ, ਚਾਹੇ 400 ਮਰੀਜ਼ ਹੋਏ, ਚਾਹੇ 500 ਮਰੀਜ਼ ਹੋਏ, ਇੱਕ ਇੱਕ ਮਰੀਜ਼ ਨੂੰ ਚਾਹੇ 5-5 ਵਜੇ ਤੱਕ ਦੇਖਣਾ ਪਵੇ, ਅਸੀਂ ਇੱਕ ਇੱਕ ਮਰੀਜ਼ ਨੂੰ ਦੇਖ ਕੇ ਜਾਵਾਂਗੇ। ਔਰ ਐਮਰਜੈਂਸੀ ਖੁੱਲ੍ਹੀ ਹੈ, ਜੇ ਕੋਈ ਇਸ ਲਈ ਐਮਰਜੈਂਸੀ ਉਹ ਵੀ ਦੇਖੀ ਜਾ ਰਹੀ ਹੈ। ਕੋਈ ਹੋਰ ਸਿਜ਼ੇਰੀਅਨ ਸਾਡੇ ਚੱਲ ਰਹੇ ਹੈ, ਸਾਡੀ ਜਿਹੜੇ ਸਿਜ਼ੇਰੀਅਨ ਦੇ ਵਿੱਚ ਐਮਰਜੈਂਸੀ ਹੈ, ਇਲੈਕਟਿਵ ਪ੍ਰੋਸੀਜਰ ਹੈ, ਸਾਰੇ ਚੱਲ ਰਹੇ ਹੈ। ਅਗਰ ਕੋਈ ਵੀ ਸਾਨੂੰ ਲੱਗਦਾ ਹੈ ਕਿ ਪੇਸ਼ੈਂਟ ਜ਼ਿਆਦਾ ਹੈ, 5 ਵਜੇ ਤੱਕ ਵੀ ਅਸੀਂ ਬਹਿ ਕੇ ਪੇਸ਼ੈਂਟ ਦੇਖਾਂਗੇ, ਇੱਕ ਇੱਕ ਪੇਸ਼ੈਂਟ ਦੇਖ ਕੇ ਜਾਏਗਾ।
Thank you.
ਹਾਂਜੀ ਸਾਹਿਬ, ਹਮ ਤਾਂ ਕੱਲ੍ਹ ਦੇ ਆਏ ਇੱਥੇ ਸ਼ਹਿਰ ਜੀ। ਪ੍ਰੋਬਲਮ ਥੋੜ੍ਹੀ ਸਾਨੂੰ ਤੇ ਅਚਾਨਕ ਕਿਸੇ ਦੇਖਿਆ ਵੀ ਹੜਤਾਲ ਆ ਡਾਕਟਰਾਂ ਦੀ, 8 ਵਜੇ ਦੀ ਆਇਆ ਸਵੇਰ ਦੇ, ਉਹ 10-11 ਵੱਜਣ ਲੱਗ ਗਿਆ ਤੇ ਉਹ ਕਹਿੰਦੇ ਵੀ 11 ਵਜੇ ਪਰਚੀ ਸ਼ੁਰੂ ਕਰਨੀ ਹੈ। ਦੇਖੋ ਹੁਣ ਅੱਗੇ ਦਾ ਪਤਾ ਕੋਈ ਨਹੀਂ, ਹਲੇ ਹੜਤਾਲ ਚੱਲੇਗੀ, ਡਾਕਟਰ ਬੈਠੇ ਆ ਤੇ ਪਬਲਿਕ ਵਿਚਾਰੀ ਸਾਰੇ ਇੱਥੇ ਬੜੇ ਪਰੇਸ਼ਾਨ ਬੈਠੇ ਆ। ਸਾਡੇ ਸਿਆਣੇ ਬਜ਼ੁਰਗ ਵਿਚਾਰੇ ਆਏ ਸਾਰੇ ਇੱਥੇ ਤੇ ਪਰੇਸ਼ਾਨੀ ਤੇ ਉਹ ਹੈ ਹੀ ਆ ਲੋਕਾਂ ਨੂੰ ਸਾਰੇ ਨੂੰ। ਤੇ ਚਲੋ ਅਸੀਂ ਕਹਿੰਦੇ ਵੀ ਚਲੋ ਡਾਕਟਰਾਂ ਦੀ ਮੰਗਾਂ ਜਿਹੜੀਆਂ ਮੰਨਣੀ ਚਾਹੀਦੀਆਂ ਨਾ ਆਪਣੇ ਪੰਜਾਬ ਸਰਕਾਰ ਨੂੰ। ਤੇ ਚਲੋ ਸਾਡਾ ਵੀ ਕਿਹਾ ਕਿ ਜਿਹੜੇ ਆਏ ਆ ਤੇ ਪੇਸ਼ੈਂਟ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ। ਉਹ ਵੀ ਵਿਚਾਰੇ ਆਪਣੇ ਆਪਣੇ ਕਿਤੇ ਲੱਗਣ ਟਿਕਾਣੇ। ਹਾਂਜੀ, ਹਾਂਜੀ, ਹਾਂਜੀ।
ਭਾਈ, ਕੀ ਨਾਮ ਆ ਆਪਣਾ?
ਨਾਮ ਸਰ ਮੇਰਾ ਪ੍ਰਦੀਪ ਹੈ।
ਇੱਕ ਹਸਪੀਟਲ ਦੇ ਵਿੱਚ ਆਏ ਸੀ ਤੁਸੀਂ?
ਮੈਂ ਹਸਪੀਟਲ 'ਚ ਪਰਚੀ ਕਟਾਉਣ ਆਇਆ ਸੀ।
ਤੇ ਕੀ ਦੇਖਣ ਨੂੰ ਮਿਲਿਆ ਫਿਰ, ਹੜਤਾਲ ਹੈਗੀ?
ਸਰ, ਹੜਤਾਲ ਆ, ਬੜੀ ਪਰੇਸ਼ਾਨੀ ਹੈ। ਪੇਸ਼ੈਂਟ ਥੋੜਾ ਸੀਰੀਅਸ ਸੀਗਾ, ਉਹਨੂੰ ਦਿਖਾਉਣਾ ਸੀਗਾ ਡਾਕਟਰ।
ਜਿਹੜੀ ਐਮਰਜੈਂਸੀ ਸੇਵਾਵਾਂ ਸ਼ੁਰੂ ਹੈਗੀ ਨੇ, ਉੱਥੇ ਦਿਖਾਇਆ ਤੁਸੀਂ?
ਬਾਹਰੋਂ ਦਿਖਾਇਆ, ਪਰ ਡਾਕਟਰ ਇੱਥੇ ਬੜਾ ਲਾਇਕ ਹੈ, ਉੱਥੇ ਦਿਖਾਉਣਾ ਸੀਗਾ।
ਡਾਕਟਰ ਹੜਤਾਲ।
ਹਾਂ।
ਕੀ ਕਹਿੰਦੇ, ਕਿੰਨੇ ਵਜੇ ਤੱਕ ਖੁੱਲ੍ਹਣੀ ਹੈ?
ਪਤਾ ਨਹੀਂ ਸਰ, ਦੱਸਣ ਨਹੀਂ ਡੇ ਕੁਛ।
ਕਿੱਥੋਂ ਆਏ ਜਨਾਬ?
ਮੈਂ ਜੀਜਪੁਰ ਖਦੌੜ ਤੋਂ।
ਕੀ ਪਰੇਸ਼ਾਨੀ ਆਈ ਹੈ?
ਹਾਂਜੀ।
ਕੀ ਆ ਕੇ ਕੀ ਪਰੇਸ਼ਾਨੀ ਹੈ?
ਵੇਖ ਕੇ ਪਰੇਸ਼ਾਨੀ ਚ ਪਰਚੀ ਨਹੀਂ ਕੱਟਣ ਡਿਆ, ਚੈੱਕ ਕਿਹਨੂੰ ਕਰਨਾ? ਭਾੜਾ ਚੁੱਕ ਕੇ ਗਰੀਬ ਖਰਚ ਕੇ ਗਰੀਬ ਆਦਮੀ ਆਏ ਆ, ਠੀਕ ਘਰ ਜਾਵਾਂਗੇ। ਤੇ ਗੌਰਮੈਂਟ ਦੇ ਨਾਲ ਸਹਿਮਤ ਹੋਣਾ ਚਾਹੀਦਾ ਤੇ ਗਰੀਬ ਜਨਤਾ ਤੰਗ ਨਾ ਹੋਵੇ।
ਹਰਬੰਸ ਸਿੰਘ।
ਕਿੱਥੋਂ ਆਏ?
ਜਿਆਣੀ ਉੱਪਰਲੀ ਤੋਂ।
ਕੀ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਹੈ ਜੀ, ਮੈਨੂੰ ਸੱਟ ਲੱਗ ਗਈ ਹੈ ਤੇ ਮੈਂ ਦਿਖਾਉਣਾ ਚਾਹੁੰਦਾ ਸੀ, ਐਕਸਰਾ ਕਰਾਉਣਾ ਚਾਹੁੰਦਾ ਸੀ। ਲਾਪਤਾ ਇਸ ਤਰ੍ਹਾਂ ਹੀ ਹੈ, ਹੜਤਾਲ ਹੈ, ਸਾਡੀ ਤੇ ਕੋਈ ਵੈਲਿਊ ਨਹੀਂ।
ਕੀ ਕਹਿੰਦੇ ਕਦੋਂ ਖੁੱਲ ਜਾਏਗੀ?
ਹਾਂਜੀ।
ਪਤਾ ਲੱਗਿਆ ਕੁਛ?
ਕੋਈ ਪਤਾ ਨਹੀਂ, ਲਾਪਤਾ।